ਖਲੋਤਾ ਵਾ, ਭੱਜਾ ਆ ਭੱਜ। ਆ ਵੇਖ ਲਓ, ਆਹ ਮਾਰਕੀਟ ਚਾਏ ਚੂਰੀ ਵਾਲੀ ਚ। ਮੈਂ ਇਹ ਜੀ ਅੱਜ ਅਸੀਂ ਇਹ ਬੈਗਰ ਦਾ ਜਿਹੜਾ ਮਸਲਾ ਪੂਰਾ ਪੰਜਾਬ 'ਚ ਚੁੱਕਿਆ ਸੀ, ਹਰ ਜਗ੍ਹਾ ਗਏ ਸੀ। ਅੱਜ ਮੈਂ ਅੰਮ੍ਰਿਤਸਰ ਨਾ ਫੇਰ ਕੁਛ ਥੋੜ੍ਹੀ ਜਿਹੀ ਢਿੱਲ ਪਾਈ ਸੀ ਅਸੀਂ ਵੀ ਵੇਖੀਏ ਵੀ ਇਹ ਬੱਚੇ ਜਿਹੜੇ ਹਟਦੇ ਆ ਕਿ ਨਹੀਂ ਹਟਦੇ, ਜਿਹੜੇ ਗਰੋਹ ਆ ਪੈਸੇ ਮੰਗਦੇ ਆ, ਮਤਲਬ ਲੈ ਕੇ ਆਉਂਦੇ ਬੱਚਿਆਂ ਤੋਂ, ਛੋਟੇ ਛੋਟਿਆਂ ਤੋਂ, ਕਾਨੂੰਨਨ ਅਪਰਾਧ ਆ। ਔਰ ਅਸੀਂ ਸਰਕਾਰ ਤੋਂ ਪਿੱਛੇ ਜਿਹੇ DNA ਦੀ ਮੰਗ ਵੀ ਕੀਤੀ ਸੀ, ਸਰਕਾਰ ਨੇ ਉਹ ਜਿਹੜਾ ਵਾ ਮੁਹਿੰਮ ਹੀ ਅਸੀਂ ਸਾਰਿਆਂ ਰਲ ਕੇ ਚਲਾਈ। ਔਰ ਆ ਵੇਖੋ ਵੀ ਟੋਲੇ ਘੁੰਮਦੇ ਰਣਜੀਤ ਐਵੀਨਿਊ ਦੇ ਵਿੱਚ, ਕੋਈ ਇਹਨਾਂ ਨੂੰ ਪੁੱਛਣ ਵਾਲਾ ਨਹੀਂ ਆ। ਔਰ ਅੱਜ ਬਾਲ ਵਿਭਾਗ ਨੂੰ ਜਿਹੜੀ ਅਸੀਂ ਸ਼ਿਕਾਇਤ ਕੀਤੀ ਸੀਗੀ, ਬਾਲ ਵਿਭਾਗ ਨੂੰ ਸ਼ਿਕਾਇਤ ਕੀਤੀ, ਉਹਨਾਂ ਦੀ ਗੱਡੀ ਵੇਖ ਕੇ ਭੱਜ ਜਾਂਦੇ ਆ। ਔਰ ਡੀਸੀ ਸਾਹਿਬ ਨੂੰ, ਮਾਣਯੋਗ ਜਿਹੜੇ ਸਾਡੇ ਡੀਸੀ ਸਾਹਿਬ, ਉਹਨਾਂ ਨੂੰ ਸ਼ਿਕਾਇਤ ਕੀਤੀ ਸੀ।